ਲਓ ਜੀ, ਮੀਂਹ ਤਾਂ ਬਹੁਤ ਪੈ ਰਿਹਾ, ਹੁਣ ਇਹਦਾ ਸ਼ਾਮ ਨੂੰ ਰਿਜ਼ਲਟ ਦੇਖਾਂਗੇ ਕੀ ਨਿਕਲਦਾ ravan ਦਾ। ਇਹ ਮਨਕੀਰਤ ਵੀ ਦੱਸੂਗਾ। ਤੇ ਸਪੈਸ਼ਲ ਅਸੀਂ ravan ਨੂੰ ਦੇਖਣੇ ਆਏ ਦੀ ਜੀ। ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੀਆਂ ਟੀ ਸ਼ਰਟਾਂ ਵੀ ਪੂਰੀਆਂ ਭਿੱਜ ਗਈਆਂ ਨੇ। ਆਹ ਦੇਖੋ, ਅੰਕਲ ਸਿਰ ਦੇ ਉੱਤੇ ਲਿਫਾਫਾ ਬੰਨੀ ਫਿਰਦਾ, ਤੇ ravan ਦਾ ਕੀ ਹਾਲ ਹੋਇਆ ਹੋਊਗਾ। ਲੋਕ ਭੱਜ ਭੱਜ ਕੇ ਦੇਖਣ ਆ ਰਹੇ ਨੇ ਜੀ। ਆਹ ravan ਦਾ ਵਿਊ। ਹਾਂਜੀ ਹਾਂ, ਗਿੱਲਾ ਹੋ ਗਿਆ ਪੂਰਾ, ਪੂਰਾ ਗਿੱਲਾ ਹੋ ਗਿਆ ਜੀ। ਜਿੰਨੇ ਵੀ ਲੋਕ ਆ ਰਹੇ ਨੇ, ਐਂ ਦੇਖਣ ਆ ਰਹੇ ਵੀ ਕੁਛ ਪਾਇਆ ਜਾਂ ਨਹੀਂ, ਤਰਪਾਲ ਤਰਪੂਲ। ਹਾਂਜੀ ਹਾਂ, ਓਕੇ।